ਹੁਣੇ ਹੁਣੇ ਕੈਨੇਡਾ ਏਅਰਪੋਰਟ ਤੋਂ ਵੱਡੀ ਖਬਰ ਆਈ ਹੈ ਜੀ। ਖਬਰ ਸੁਣ ਕੇ ਸਾਰੇ ਹੀ ਹੈਰਾਨ ਆ, ਚਾਹੇ ਉਹ ਪੰਜਾਬ ਦੀ ਗੌਰਮੈਂਟ ਹੋਵੇ, ਇੰਟਰਨੈਸ਼ਨਲ ਗੌਰਮੈਂਟ ਹੋਵੇ, ਕਿਉਂਕਿ ਤਿੰਨ ਸਾਲ ਦੀ ਜੇਲ੍ਹ ਹੋਈ ਹੈ ਤੇ ਸੱਤ ਸੌ ਸਟੂਡੈਂਟ ਨੂੰ ਡਿਪੋਰਟ ਕੀਤਾ ਗਿਆ ਹੈ। ਉਹ ਤਿੰਨ ਸਾਲ ਦੀ ਜੇਲ੍ਹ ਜਾਣ ਤੋਂ ਬਾਅਦ ਵੀ ਜੇਕਰ ਉਹ ਇਨਸਾਨ ਇੰਡੀਆ ਆ ਜਾਂਦਾ ਹੈ, ਇੰਡੀਆ ਤੇ ਉਸ ਦੇ ਉੱਤੇ ਡਰੱਗ ਦਾ ਕੇਸ ਚੱਲਦਾ ਪਿਆ ਹੈ, ਜਿਸ ਦੇ ਵਿੱਚ ਉਹਨੂੰ ਸ਼ਾਇਦ ਉਮਰ ਕੈਦ ਦੀ ਵੀ ਸਜ਼ਾ ਹੋ ਜਾਵੇ। ਗੱਲ ਕਰਦੇ ਹਾਂ ਜੀ ਸੱਤ ਸੌ ਸਟੂਡੈਂਟਸ ਦੀ। ਅੱਜ ਤੋਂ ਪਹਿਲਾਂ ਕਾਫੀ ਚਰਚਾ ਦੇ ਵਿੱਚ ਖਬਰ ਆਈ ਸੀ ਇੱਕ ਕਿ ਸੱਤ ਸੌ ਸਟੂਡੈਂਟ ਦੇ ਜਾਅਲੀ ਡਾਕੂਮੈਂਟ ਬਣਾ ਕੇ, ਜਾਅਲੀ ਆਫਰ ਲੈਟਰ ਬਣਾ ਕੇ ਉਹਨਾਂ ਨੂੰ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਦੇ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਡਿਪੋਰਟ ਕਰਨ ਦੀ ਫੁੱਲ ਤਿਆਰੀ ਦੇ ਵਿੱਚ ਕੈਨੇਡਾ ਗੌਰਮੈਂਟ ਸੀ, ਕਿਉਂਕਿ ਇਹ ਖਬਰ ਤੇਈ ਜੂਨ ਨੀਅਰ ਅਬਾਊਟ ਦੋ ਹਜ਼ਾਰ ਤੇਈ ਦੀ ਹੈ ਤੇ ਪਰ ਉਸ ਕੇਸ ਦੀ ਸੁਣਵਾਈ ਅੱਜ ਹੋ ਚੁੱਕੀ ਹੈ। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਜਿਸ ਇਨਸਾਨ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਇਹਦਾ ਨਾਮ ਬਰਜੇਜ ਮਿਸ਼ਰਾ ਹੈ ਜੀ। ਇਹ ਜਲੰਧਰ ਦਾ ਏਜੰਟ ਆ ਜੋ ਕਿ ਟੂਰਿਸਟ ਵੀਜ਼ੇ ਤੇ ਕੈਨੇਡਾ ਦੇ ਵਿੱਚ ਗਿਆ ਸੀ ਸੱਤ ਸੌ ਲੋਕਾਂ ਨਾਲ ਫਰਾਡ ਕਰਕੇ, ਔਰ ਇਸ ਇਨਸਾਨ ਨੂੰ ਰਾਈਟ ਨਾਓ ਤਿੰਨ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਤੇਈ ਜੂਨ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਜਿਹੜੀ ਸਜ਼ਾ ਹੈ ਉਹ ਕਵਰ ਕੀਤੀ ਗਈ ਹੈ। ਮਤਲਬ ਕਿ ਹੁਣ ਇਹ ਉੱਨੀ ਮਹੀਨੇ ਹੋਰ ਜੇਲ੍ਹ ਦੇ ਵਿੱਚ ਸਟਿਲ ਰਹੂਗਾ। ਉੱਨੀ ਮਹੀਨੇ ਜੇਲ੍ਹ ਤੋਂ ਬਾਅਦ ਇਸ ਨੂੰ ਕੈਨੇਡਾ ਦੇ ਵਿੱਚੋਂ ਡਿਪੋਰਟ ਕਰ ਦਿੱਤਾ ਜਾਊਗਾ। ਡਿਪੋਰਟ ਕਰਨ ਤੋਂ ਬਾਅਦ Indian government, international government drug ਦੇ ਮਾਮਲੇ ਦੇ ਵਿੱਚ ਇਹਨੂੰ ਅਰੈਸਟ ਕਰੂਗੀ ਤੇ ਸ਼ਾਇਦ ਉਸ ਦੇ ਵਿੱਚ ਸੁਪਰੀਮ ਕੋਰਟ ਇਹਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾ ਸਕਦਾ ਹੈ। ਤਾਂ ਇਹ ਇੱਕ ਵੱਡੀ ਖਬਰ ਅਹਿਮ ਹੈ। ਗੱਲ ਕਰਦੇ ਹਾਂ ਸੱਤ ਸੌ ਸਟੂਡੈਂਟ ਦੀ। ਸੱਤ ਸੌ ਸਟੂਡੈਂਟ ਦੀ ਹੈਲਪ ਕਰਨ ਲਈ ਸਾਰਾ ਪੰਜਾਬ, ਸਾਰਾ ਇੰਡੀਆ ਹੀ ਇੱਕ ਤਰ੍ਹਾਂ ਦੀ ਐਪਲੀਕੇਸ਼ਨ ਲਾ ਰਿਹਾ ਹੈ ਕੈਨੇਡਾ ਇਮੀਗ੍ਰੇਸ਼ਨ ਦੇ ਵਿੱਚ ਕਿ ਇਹਨਾਂ ਲੋਕਾਂ ਨਾਲ ਕੋਈ ਧੋਖਾਧੜੀ ਨਾ ਹੋਵੇ, ਇਹਨਾਂ ਲੋਕਾਂ ਨੂੰ ਡਿਪੋਰਟ ਨਾ ਕੀਤਾ ਜਾਵੇ, ਜੋ ਸੱਤ ਸੌ ਸਟੂਡੈਂਟ ਵਿਚਾਰੇ ਲੱਖਾਂ ਰੁਪਈਆਂ ਦੀ ਫੀਸ ਭਰ ਕੇ ਇੰਡੀਆ ਤੋਂ ਕੈਨੇਡਾ ਦੇ ਵਿੱਚ ਗਏ ਆ। ਸਭ ਤੋਂ ਵੱਡੀ ਗੱਲ ਹੈ, ਇਹ ਕੇਸ ਹੁਣ ਇੱਕ ਵੱਡੀ ਪੁਲਿਸ ਸੰਸਥਾ ਦੇ ਕੋਲੇ ਆ ਚੁੱਕਿਆ ਹੈ, ਜਿਸ ਦੀ ਬਾਅਦ ਉਹ ਵੈਰੀਫਾਈ ਕਰ ਰਹੇ ਆ ਤੇ ਕੋਸ਼ਿਸ਼ ਕਰ ਰਹੇ ਆ ਇਹਨਾਂ ਸੱਤ ਸੌ ਸਟੂਡੈਂਟਸ ਨੂੰ ਬਚਾਉਣ ਦੀ, ਕਿਉਂਕਿ ਇਹ ਸੱਤ ਸੌ ਸਟੂਡੈਂਟ ਜ਼ਿਆਦਾਤਰ ਉਹ ਆ ਜਿਹੜੇ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ, ਜੋ ਆਪਣੀਆਂ ਜ਼ਮੀਨਾਂ ਵੇਚ ਕੇ ਕਹਿ ਸਕਦੇ ਆ ਗਏ ਆ ਜਾਂ ਫਿਰ ਆਪਣੇ ਘਰ-ਬਾਰ ਛੱਡ ਕੇ ਗਏ ਆ, ਤੇ ਉਹ ਇੱਕ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਆ, ਜਿਸ ਦੀ ਵਜ੍ਹਾ ਨਾਲ ਸਾਰਾ ਪੰਜਾਬ ਇਹਨਾਂ ਦੀ ਸਪੋਰਟ ਕਰ ਰਿਹਾ। ਤੁਸੀਂ ਵੀ ਸਪੋਰਟ ਕਰੋ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਿਉਂਕਿ ਉਹ ਆਪਣੇ ਭਰਾ ਤੇ ਭੈਣਾਂ ਵੀ ਆ।